ਸਾਰਿਆਂ نوں ست سری اکال جی۔ ਮੇਰਾ ਪਹਿਲਾ ਵਲੌਗ ਆ ਇਹ। ਸਪੇਨ ਦੇ ਵਿੱਚ ਕੰਮ ਕਰਨ ਆਏ ਆ ਸੋਲਰ ਐਨਰਜੀ ਦਾ, ਤੇ ਬਰਫ਼ ਪਈ ਸੀ ਰਾਤ ਦੀ ਤੇ ਹੁਣ ਫੇਰ ਬਰਫ਼ ਸ਼ੁਰੂ ਹੋ ਗਈ ਆ। ਤੇ ਸਲੂਟ ਆ ਇਹਨਾਂ ਵੀਰਾਂ ਨੂੰ ਜਿਹੜੇ ਇਹੋ ਜਿਹੇ ਮਾਹੌਲ ਦੇ ਵਿੱਚ ਵੀ ਕੰਮ ਕਰਨ ਆਏ ਆ। ਵੇਖ ਸਕਦੇ ਹੋ ਤੁਸੀਂ ਮਾਹੌਲ ਬਰਫ਼ ਦੇ ਨਾਲ, ਹਰ ਪਾਸੇ ਬਰਫ਼ ਬਰਫ਼। ਇਹਦੇ ਵਿੱਚ ਸੋਲਰ ਦਾ ਕੰਮ ਚੱਲਣਾ। ਸੋ ਮੇਰੇ ਵੀਰਿਓ, ਪੈਸੇ ਕਮਾਉਣੇ ਕਿਤੇ ਵੀ ਸੌਖੇ ਨਹੀਂ। ਜੇ ਆਪਾਂ ਪੰਜਾਬ ਕਹਿੰਦੇ ਆਂ ਪੰਜਾਬ, ਤੇ ਬਾਹਰ ਆਣ ਕੇ ਵੀ ਫਰਕ ਇਹੋ ਹੀ ਆ ਕਿ ਪੈਸੇ ਇੱਥੇ ਜ਼ਰਾ ਵੱਧ ਬਣਦੇ ਆ, ਉੱਥੇ ਕਿਸੇ ਨੂੰ ਜੇ ਆਪਾਂ ਗੱਲ ਕਰੀਏ ਤੇ ਸੌਖੀ ਸੈਲਰੀ, ਚੰਗੀ ਸੈਲਰੀ ਮਿਲਦੀ ਹੋਵੇ ਤੇ ਬਾਹਰ ਆਉਣ ਦੀ ਕੀ ਲੋੜ ਪਈ। ਸੋ ਆਪਾਂ ਵੇਖ ਸਕਦੇ ਹਾਂ ਕਿ ਆਹ ਵੀਰ ਸਨੋਫਾਲ ਦੇ ਵਿੱਚ ਨਾਲ ਨਾਲ ਫੋਟੋਆਂ ਵੀ ਖਿੱਚ ਰਹੇ ਆ ਆਪਣੇ ਵੀਰ। ਸੋ ਸੂਰਜ ਮਹਾਰਾਜ ਵੀ ਨਿਕਲਣ ਵਾਲੇ ਆ। ਸੋ ਦੇਖ ਸਕਦੇ ਹੋ ਤੁਸੀਂ, ਸਨੋਫਾਲ ਹੋ ਰਿਹਾ। ਐਕਸਟਰੀਮ ਵੈਦਰ ਕੰਡੀਸ਼ਨ ਕਹਿੰਦੇ ਨਾ, ਉਹਦੇ ਵਿੱਚ ਕੰਮ ਕਰਨ ਆਏ ਆਪਣੇ ਵੀਰ। ਸੋ ਫੋਟੋਗ੍ਰਾਫੀ ਹੋ ਰਹੀ ਹੈ ਨਾਲ ਨਾਲ। ਤੇ ਸਨੋ ਪੈ ਰਹੀ, ਸਨੋ।
ਕਿੱਥੇ ਆਏ ਆ ਭਾਜੀ?
ਸੋ ਸਨੋਫਾਲ ਹੋ ਰਹੀ ਨਾਲ ਨਾਲ।